ਲਓ ਜੀ, ਆਪਾਂ ਸਿਲਾਈ ਕਰ ਲਿਆ ਝੋਲਾ ਜਿਹੜਾ ਕੱਟੇ ਤੇ ਲਾਤੀ ਜਿੱਪ। ਆਪਾਂ ਲਾਤੀ ਜੀ ਜਿੱਪ। ਹੁਣ ਆਪਾਂ ਇਹਨੂੰ ਸਿੱਧਾ ਕਰਕੇ ਦਿਖਾਉਣਾ। ਅੰਦਰ ਗਰਾਊਂਡ ਸਿਉਣਾ ਲਾਈਆਂ ਨੇ ਜੀ ਆਪਾਂ ਸਾਰੀਆਂ, ਨਾ ਇੰਟਰਲੋਕ ਕਰਨੀ ਪਵੇ ਨਾ ਸਿਲਾਈਆਂ ਦਿਸਣ, ਧਾਗੇ ਨਿਕਲਣ ਜੀ। ਲਓ ਜੀ, ਆਪਾਂ ਕਰ ਲਿਆ ਸਿੱਧਾ ਝੋਲਾ। ਦੇਖੋ, ਅਸੀਂ ਹੁਣ ਆਪਾਂ ਅੰਦਰ ਗਰਾਊਂਡ ਕਰਕੇ ਜੀ ਦੱਬਤੀ। ਲਓ ਜੀ, ਇੱਦਾਂ ਹੀ ਆਪਾਂ ਜਿਹੜੇ ਦੋ ਇੱਦਾਂ ਹੀ ਜਿਹੜੇ ਆਪਣੇ ਆ ਦੋ ਤਿੰਨ ਝੋਲੇ ਕੱਟੇ ਹੋਏ ਨੇ ਆਪਾਂ ਕਰਾਂਗੇ ਤਿਆਰ, ਫਿਰ ਤੁਹਾਨੂੰ ਦਿਖਾਉਣੇ ਆ ਪੂਰੀ ਵੀਡੀਓ। ਦੂਸਰੇ ਝੋਲੇ ਦੀਆਂ ਵੀ ਤਣੀਆਂ ਆਪਾਂ ਨੇ ਬਣਾ ਲਿੱਤੀਆਂ, ਠੀਕ ਹੈ ਜੀ। ਆਹ ਦੇਖੋ ਜੀ, ਆਪਾਂ ਪਹਿਲਾਂ ਦੋ ਸਿਉਂਦੇ ਜੀ ਝੋਲੇ, ਹੁਣ ਆਹ ਤੀਸਰਾ ਝੋਲਾ ਸਿਉਣ ਲੱਗੇ ਹਾਂ। ਇਹਦਾ ਦਿਖਾਉਣੇ ਆ ਤੁਹਾਨੂੰ। ਇਹ ਆਪਾਂ ਸਾਂਝਾ ਕੱਪੜਾ ਰੱਖ ਲਿਆ ਜੀ, ਇੱਥੋਂ ਆਪਾਂ ਕੱਟਿਆ ਨਹੀਂ ਹੈਗਾ ਸਿਲਾਈ ਕਰਨ ਨੂੰ। ਇਹ ਵੀ ਆਪਾਂ ਅੰਦਰ ਜਿਹੜੀ ਆ ਸਿਲਾਈ ਲਾਵਾਂਗੇ ਅੰਦਰ ਗਰਾਉਂਡੇ ਲਾਵਾਂਗੇ ਜੀ, ਤਾਂ ਕਰਕੇ ਇਹਨਾਂ ਨੂੰ ਛੱਡ ਲਿਆ। ਹੁਣ ਇਹਦਾ ਕਰ ਲਿਆ ਜੀ ਆਪਾਂ ਨੇ ਅੱਧ। ਦੇਖੋ, ਅੱਧ ਕਰਕੇ ਆਪਾਂ ਲਾ ਲਈ ਨਿਸ਼ਾਨੀ, ਤਾਂ ਕਿ ਸਿਉਣ ਦੀ ਨਿਸ਼ਾਨੀ ਦਾ ਆਪਾਂ ਨੂੰ ਪਤਾ ਚੱਲ ਜੇ, ਠੀਕ ਹੈ ਜੀ। ਹੁਣ ਆਪਾਂ ਲਾਵਾਂਗੇ ਇੱਥੇ ਤਣੀਆਂ। ਤਣੀਆਂ ਆਪਾਂ ਨੇ ਕਰ ਲਈਆਂ ਰੈਡੀ, ਠੀਕ ਹੈ ਜੀ। ਐਵੇਂ ਲਾਵਾਂਗੇ ਤਣੀਆਂ। ਲਓ ਜੀ, ਪਹਿਲਾਂ ਆਪਾਂ ਕੱਪੜੇ ਦਾ ਅੱਧ ਕਰ ਲਿਆ, ਫਿਰ ਤਣੀਆਂ ਲਗਾਉਣ ਨੂੰ ਆਪਾਂ ਨੇ ਇਸ ਤਰ੍ਹਾਂ ਕਰਕੇ ਐਵੇਂ ਅੱਧ ਕਰ ਲਿਆ। ਇਹ ਆਪਾਂ ਇੱਥੇ ਤਣੀਆਂ ਲਾਵਾਂਗੇ ਜੀ। ਢਾਈ ਇੰਚ ਇੱਧਰ ਕੱਪੜਾ ਛੱਡ ਲਿਆ ਆਪਾਂ ਨੇ, ਢਾਈ ਇੱਧਰ, ਇਸ ਕਰਕੇ ਇੱਥੇ ਆਪਾਂ ਮੈਂ ਤਣੀਆਂ ਲਗਾ ਦਾਂਗੇ, ਠੀਕ ਹੈ ਜੀ। ਇੱਦਾਂ ਆਪਣੇ ਇੱਥੇ ਤਣੀਆਂ ਆ ਜਾਣਗੀਆਂ, ਇੱਦਾਂ ਆਪਣੀ ਆਹ ਤਣੀ ਆ ਜੂ ਇੱਧਰ ਅੰਦਰਲੇ ਪਾਸੇ, ਠੀਕ ਹੈ ਜੀ। ਫਿਰ ਤੁਹਾਨੂੰ ਲਾ ਕੇ ਦਿਖਾਉਣੇ ਆ ਇਹ ਆਪਾਂ। ਅਣਜਾਣ ਵਿਅਕਤੀ ਬਹੁਤ ਵਧੀਆ ਤਰੀਕੇ ਨਾਲ ਆਪਾਂ ਤਣੀਆਂ ਲਗਾ ਸਕਦੇ ਹਾਂ। ਨਿਸ਼ਾਨੀਆਂ ਲਾ ਲਿਆ ਕਰੋ ਭੈਣੋ ਪਹਿਲਾਂ। ਲਓ ਜੀ, ਆਪਾਂ ਇਹ ਵੀ ਰੈਡੀ ਕਰ ਲਿਆ। ਇਹਦੀਆਂ ਸਿਲਾਈਆਂ ਇੱਧਰ ਨੂੰ ਕਰਤੀਆਂ ਜੀ, ਠੀਕ ਹੈ ਜੀ। ਉੱਪਰ ਆਪਾਂ ਲਾਤੀਆਂ ਤਣੀਆਂ, ਐਨ ਵਧੀਆ ਹੋ ਗਿਆ ਜੀ ਆਪਣਾ ਝੋਲਾ ਕੰਮ ਸਾਰੂ, ਕਿਉਂਕਿ ਇਹ ਬੇਕਾਰ ਹੀ ਸੀਗਾ, ਜਿਹੜੇ ਲੋਅਰ ਸੀਗੇ ਜਿਵੇਂ ਬੇਕਾਰ ਸੀਗੇ। ਇਹ ਥੋੜ੍ਹਾ ਜਿਹਾ ਇਸ ਤੋਂ ਵੱਡਾ ਕਰ ਲਿਆ ਜੀ, ਦੋ ਕੁ ਇੰਚ।
ਆਹ ਲੋਲ ਜ਼ਿਆਦਾ ਘਸਿਆ ਤੇ ਇਸ ਕਰਕੇ ਆਪਾਂ ਜਿਹੜਾ ਵਧੀਆ ਵਧੀਆ ਕੱਪੜਾ ਉਸੇ ਚੋਂ ਕਰਿਆ ਜੀ। ਠੀਕ ਹੈ ਜੀ। ਲਓ ਜੀ, ਆਪਾਂ ਕਰ ਲਏ ਤਿੰਨ ਝੋਲੇ, ਲਾ ਤੇ ਤਣੀਆਂ ਤੁਣੀਆਂ। ਠੀਕ ਹੈ ਜੀ। ਲਓ ਜੀ, ਤੁਸੀਂ ਵੀ ਇਸ ਤਰੀਕੇ ਨਾਲ ਨਾ ਬੇਕਾਰ ਕੱਪੜੇ ਦੇ ਵਿੱਚੋਂ ਆਪਣੀਆਂ ਜ਼ਰੂਰਤ ਵਾਲੀਆਂ ਚੀਜ਼ਾਂ ਕਰ ਸਕਦੇ ਹੋ। ਬਹੁਤ ਸਾਰੀਆਂ ਮੇਰੀਆਂ ਭੈਣਾਂ ਇੱਦਾਂ ਕਰਦੀਆਂ ਨੇ ਵੀ ਜਿਹੜਾ ਬੇਕਾਰ ਕੱਪੜਾ ਉਹਦੇ ਵਿੱਚੋਂ ਕੋਈ ਆਪਦੇ ਵਰਤਣ ਵਾਲੀ ਚੀਜ਼ ਜ਼ਰੂਰ ਤਿਆਰ ਕਰਦੀਆਂ ਨੇ, ਪਿੰਡਾਂ ਵਾਲੀਆਂ ਤਾਂ ਖਾਸ ਕਰਕੇ। ਲਓ ਜੀ, ਆਹ ਸਿਉਂਤਾ ਤੇ ਆਪਾਂ ਸੂਟ, ਉਹਦੇ ਵਿੱਚੋਂ ਬਚ ਕੀਤੀ ਲੋਣ, ਇਹਦੇ ਵਿੱਚੋਂ ਚੱਕ ਕਰ ਲਈ ਆਪਾਂ ਨੇ ਫੱਟੀ ਪਤੀਲਾ ਚੱਕਣ ਵਾਲੀ। ਗੈਸ ਤੋਂ ਜਾਂ ਚੁੱਲ੍ਹੇ ਤੋਂ ਪਤੀਲਾ ਚੱਕੋ, ਗੈਸ ਚੱਕੋ, ਹੱਥ ਨਹੀਂ ਮੱਚਦੇ ਜੀ, ਨਾ ਪੌਣਾ ਚੱਕਣਾ ਪਵੇ, ਨਾ ਚੁੰਨੀ ਲੈਣੀ ਪਵੇ। ਇਸ ਕਰਕੇ ਆਪਾਂ ਇਹੋ ਜਿਹੀਆਂ ਚੀਜ਼ਾਂ ਬੇਕਾਰ ਜਿਹੜਾ ਵੀ ਫਾਲਤੂ ਕੱਪੜਾ ਪਿਆ ਹੁੰਦਾ, ਆਪਾਂ ਇਹੋ ਜਿਹੀਆਂ ਚੀਜ਼ਾਂ ਬਣਾ ਲੈਂਦੇ ਹੁੰਦੇ ਹਾਂ ਜੀ। ਠੀਕ ਹੈ ਜੀ, thank you ਜੀ। ਅਤੇ ਅਗਲੀ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਠੀਕ ਹੈ ਜੀ, ਸਾਰੀ ਵੀਡੀਓ ਪੂਰੀ ਦੇਖਿਆ ਕਰੋ, ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ। ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ ਜੀ। ਬੈਗ ਦੀ ਆਪਾਂ ਉਹਦੇ ਵਿੱਚ ਆਪਾਂ ਬੈਗ ਬਣਾਉਣੇ ਦੱਸਾਂਗੇ, ਕਟਿੰਗ ਅਤੇ ਸਟੀਚਿੰਗ, ਠੀਕ ਹੈ ਜੀ, ਕਿਵੇਂ ਜਿੱਪ ਲਗਾਉਣੀ, ਸਭ ਕੁਛ ਦੱਸਾਂਗੇ ਜੀ। ਤੁਸੀਂ ਵੀਡੀਓ ਨੂੰ ਪਿਆਰ ਦਿਆ ਕਰੋ, ਠੀਕ ਹੈ ਜੀ। ਵੀਡੀਓ ਨੂੰ ਵਧੀਆ ਵਧੀਆ ਕਮੈਂਟ ਕਰਿਆ ਕਰੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ, ਠੀਕ ਹੈ ਜੀ।